ਮਿਤੀ 21/8/25 ਨੂੰ ਕੰਟਰੋਲ ਰੂਮ ਤੋਂ ਬਠਿੰਡਾ ਤੋਂ ਇੱਕ ਸੂਚਨਾ ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਨੂੰ ਮੌਸੂਲ ਹੋਈ ਸੀ ਕਿ ਅਵਤਾਰ ਸਿੰਘ ਸਨ of Basant Singh ਵਾਸੀ ਮਾਨਵਾਲਾ ਨੂੰ ਕੁਝ ਅਣਪਛਾਤੇ ਵਿਅਕਤੀਆਂ ਨੇ ਉਹਦੀ ਮਾਰਕੁੱਟ ਕੀਤੀ ਹੈ ਤੇ ਉਹ ਤੋਂ 60-70 ਹਜ਼ਾਰ ਰੁਪਇਆ ਤੇ ਇੱਕ ਸਵਿਫਟ ਗੱਡੀ ਜਿਹੜੀ ਹੈ ਖੋਹ ਲਈ ਹੈ, ਜਿਹਦੇ ਤੇ ਕਾਰਵਾਈ ਕਰਦੇ ਹੋਏ ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਵੱਲੋਂ ਦੋ ਵਿਅਕਤੀਆਂ ਦੇ ਬਾਈ ਨੇਮ ਤੇ ਇੱਕ ਵਿਅਕਤੀ ਦੇ ਅਨਨੋਨ ਤੇ ਜਿਹੜਾ FIR registered ਕੀਤੀ ਸੀ ਥਾਣਾ ਤਲਵੰਡੀ ਸਾਬੋ। ਤੇ ਉਸ ਤੇ ਹੁਣ ਕਾਰਵਾਈ ਕਰਦੇ ਹੋਏ 23 ਤਰੀਕ ਨੂੰ ਅੱਜ ਸਵੇਰੇ ਇਹ ਚਾਰ ਵਿਅਕਤੀ ਆਪਸ ਦੇ ਵਿੱਚ ਜਦੋਂ ਗੱਡੀ ਤੇ ਬਹਿ ਕੇ ਜਾ ਰਹੇ ਸੀ ਤਾਂ ਇਹ ਗੱਡੀ ਸਮੇਤ ਜਿਹੜੇ ਅਰੈਸਟ ਕੀਤੇ ਆ। ਇਹਦੇ ਚੋਂ ਪਤਾ ਲੱਗਿਆ ਹੈ ਵੀ ਜਿਹੜਾ ਤਿੰਨ ਵਿਅਕਤੀ ਸੀਗੇ, ਉਹਨਾਂ ਤੋਂ ਇਲਾਵਾ ਚੌਥੇ ਬੰਦੇ ਨੂੰ ਇਹਨਾਂ ਨੇ ਜਿਹੜਾ ਆਪਣੇ ਸਾਥੀ ਨੂੰ ਉਹ ਗੱਡੀ ਹੈਂਡਓਵਰ ਕਰਤੀ ਸੀ ਕਿ ਖੋਹ ਕਰਕੇ, ਤੇ ਉਹ ਉਹਨੂੰ ਗੱਡੀ ਨੂੰ ਉੱਥੋਂ ਲੈ ਗਿਆ ਸੀਗਾ। ਤੇ ਅੱਜ ਇਹ ਚਾਰੋਂ ਵਿਅਕਤੀ ਜਿਹੜੇ ਹੈਗੇ ਆ, ਜੀਵਨ ਵਾਲਾ ਸਿੰਘ ਜਿਹੜਾ ਪਿੰਡ ਹੈਗਾ ਉਹਦੇ ਨੇੜੇ ਜਿਹੜੀ ਡਰੇਨ ਪੁਲ ਹੈ, ਉੱਥੋਂ ਜਿਹੜਾ ਹੈਗਾ ਇਹਨਾਂ ਨੂੰ ਅਰੈਸਟ ਕਰ ਲਿਆ ਹੈਗਾ।
ਸਰ, ਇਹ ਪਹਿਲਾਂ ਵੀ ਇਹਨਾਂ ਦੇ ਮਾਮਲੇ ਦਰਜ ਹੈ। ਕੀ ਮਕਸਦ ਕੀ ਸੀ ਇਹਨਾਂ ਨੇ ਗੱਡੀ ਖੋਹੀ ਸੀ? ਕੀ ਝਗੜਾ ਕੀ ਸੀ ਜਾਂ ਕੋਈ ਇਹਨਾਂ ਲੁੱਟ ਖੋਹ ਦਾ ਮਨਸ਼ਾ ਸੀ ਇਹਨਾਂ ਦਾ?
ਇਹ ਜਦੋਂ 21/8/25 ਨੂੰ ਰਾਤ ਕਰੀਬ 9:30 ਵਜੇ ਉੱਥੋਂ ਨਿਕਲ ਰਿਹਾ ਸੀਗਾ ਨਸੀਬਪੁਰੇ ਪਿੰਡ ਤੋਂ, ਤਾਂ ਚਾਰਾਂ ਵਿਅਕਤੀਆਂ ਨੇ ਇਹਨਾਂ ਨੂੰ ਜਿਹੜਾ ਰੋਕ ਕੇ ਜਿਹੜੀ ਉਹਦੇ ਨਾਲ ਜਿਹੜੀ ਹੈਗੀ ਹੈ ਪਹਿਲਾਂ ਮਾਰਕੁੱਟ ਕੀਤੀ ਤੇ ਉਹਦੀ ਗੱਡੀ ਖੋਹ ਲਈ, ਤੇ ਉਹ ਚੌਥਾ ਬੰਦਾ ਜਿਹੜਾ ਹੈਗਾ ਭੋਲਾ ਸਿੰਘ, ਉਹਨੂੰ ਉੱਥੋਂ ਜਿਹੜਾ ਹੈਗਾ ਗੱਡੀ ਦੇ ਕੇ ਇਹਨਾਂ ਨੇ ਰਵਾਨਾ ਕਰਤਾ।
ਸਰ, ਬੈਕਗ੍ਰਾਉਂਡ ਕੀ ਹੈ ਜਿਹੜੇ ਲੁੱਟ ਖੋਹ ਕਰਨ ਵਾਲੇ ਨੇ ਇਹਨਾਂ ਦਾ?
ਇਹਦੇ ਵਿੱਚੋਂ ਜਿਹੜਾ ਅਮਰਜੀਤ ਸਿੰਘ ਅਮਨਾ ਤੇ ਗਗਨਦੀਪ ਸਿੰਘ ਬਿੱਲਾ ਤੇ ਤੀਜਾ ਜਿਹੜਾ ਹੈਗਾ ਹਰਦੀਪ ਸਿੰਘ ਹਨੀ, ਜਿਹੜਾ ਅਣਪਛਾਤਾ ਸੀਗਾ। ਇਹਨਾਂ ਦੇ ਤਿੰਨਾਂ ਤੇ ਜਿਹੜੇ ਹੈਗੇ ਆ ਐਨਡੀ ਦੇ ਤੇ ਹੋਰ ਧਾਰਾਵਾਂ ਦੇ ਜਿਹੜੇ ਪਰਚੇ ਦਰਜ ਰਜਿਸਟਰ ਹੋਏ ਹੋਏ ਆ, ਤੇ ਭੋਲਾ ਸਿੰਘ ਜਿਹੜਾ ਹੈ ਉਹਦਾ ਜਿਹੜਾ ਹੈਗਾ ਹਜੇ ਕੋਈ ਕ੍ਰਿਮੀਨਲ ਰਿਕਾਰਡ ਪਿਛਲਾ ਹੈ ਨਹੀਂ।
ਸਰ, ਗੱਡੀ ਵੀ ਬਰਾਮਦ ਕਰ ਲਈ, ਪੈਸੇ ਵੀ ਬਰਾਮਦ ਕਰ ਲਏ ਗਏ?
ਹਾਂ, ਉਹ ਗੱਡੀ ਜਿਹੜੀ ਹੈਗੀ ਹੈ ਉਹ ਕਰ ਲਈ ਹੈਗੀ ਹੈ ਰਿਕਵਰ ਤੇ ਉਹਦੇ 'ਚ ਅਗਲੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਕੀਤੀ ਜਾ ਰਹੀ ਹੈ।